ਕਿ ਦਿੱਲੀ ਵਾਲਿਆਂ ਦਾ ਦਬਕਾ ਜਾਂ ਦਾਬਾ ਜਾਂ ਪ੍ਰਭਾਵ, ਦਬਾਅ ਇੰਨਾ ਰਹਿੰਦਾ ਪੰਜਾਬ ਤੇ ਕਿ ਇੱਥੋਂ ਦੀ ਲੀਡਰਸ਼ਿਪ ਉੱਠ ਹੀ ਨਹੀਂ ਸਕਦੀ, ਇੱਥੋਂ ਤੱਕ ਕਿ ਥੱਲੇ ਤੋਂ ਲੈ ਕੇ ਐਮਐਲਏ ਤੋਂ ਮੁੱਖ ਮੰਤਰੀ ਦਫ਼ਤਰ ਤੱਕ ਆਜ਼ਾਦੀ ਨਾਲ ਫੈਸਲੇ ਨਹੀਂ ਲਏ ਜਾ ਸਕਦੇ?
ਨਹੀਂ, ਮੌਜੂਦਾ ਸਰਕਾਰ ਦਾ ਤਾਂ ਕਲੀਅਰ ਹੀ ਹੋ ਗਿਆ, ਦੋ ਦੋ ਪੈਰਲਲ ਸਰਕਾਰਾਂ ਚੱਲ ਰਹੀਆਂ, ਇੱਕ ਦਿੱਲੀ ਤੋਂ ਇੱਕ ਪੰਜਾਬ ਤੋਂ। ਕਿਉਂਕਿ ਮੈਂ ਨਿੱਜੀ ਤੌਰ 'ਤੇ ਕਹਿੰਦਾ ਕਿ ਜੇਕਰ bhagwant mann ਦੀ ਪੂਰੀ ਚਲਦੀ ਹੋਵੇ, bhagwant mann ਦੀ ਪੂਰੀ ਚਲਦੀ ਹੋਵੇ, ਦਿੱਲੀ ਦਾ ਕੋਈ ਦਬਾਅ ਨਾ ਹੋਵੇ, ਤੇ ਪੰਜਾਬ ਦੇ ਹਾਲਾਤ ਸਾਲ ਪਹਿਲੇ ਸੁਧਰ ਜਾਣੇ ਸੀ ਸਾਰੇ। bhagwant mann ਪੰਜਾਬ ਨੂੰ ਪਿਆਰ ਕਰਦਾ, bhagwant mann ਨੂੰ ਵੋਟਾਂ ਪਈਆਂ, bhagwant mann ਦੇ ਮੂੰਹ ਨੂੰ ਵੋਟਾਂ ਪਈਆਂ। ਇਹ ਜਿੰਨੇ ਵੀ ਕੈਂਡੀਡੇਟ ਇੱਧਰੋਂ ਉੱਧਰੋਂ ਖੱਬੇ ਸੱਜੇ ਬਾਏਂ ਦਾ ਫਰਕ ਲੈ ਕੇ ਜਾ ਰਹੇ, ਭਗਵੰਤ ਮਾਨ ਦੀ ਬਿਲਕੁਲ ਪਸੰਦ ਨਹੀਂ ਹੈ, ਬਿਲਕੁਲ ਪਸੰਦ ਨਹੀਂ ਹੈ।
ਫਿਰ ਮਜਬੂਰੀ ਕੀ ਹੈ ਜੇ ਪਸੰਦ ਨਹੀਂ ਹੈ?
ਦਿੱਲੀ ਦਾ ਦਬਾਅ ਹੈ, ਪਾਰਟੀ ਬਣਾਈ ਉਹਨਾਂ ਨੇ, ਸੰਸਥਾਪਕ ਨੇ ਪਾਰਟੀ ਉਹਨਾਂ ਨੇ ਬਣਾਈ।
ਕੇਜਰੀਵਾਲ ਸਾਹਿਬ ਤਾਂ ਪੰਜਾਬ 'ਚ ਆ ਕੇ ਵੀ ਕਹਿ ਰਿਹਾ ਹੈ ਕਿ ਵੋਟਰੋ ਪੰਜਾਬੀਓ, ਇਹ ਵੀ ਮੇਰਾ ਧਿਆਨ ਰੱਖਿਓ, ਮੇਰੀ ਆਜ਼ਾਦੀ ਤੇ ਜੇਲ੍ਹ 'ਚ ਜਾਣਾ ਤੁਹਾਡੇ ਤੇ ਡਿਪੈਂਡ ਕਰਦਾ। ਜੇ ਵੋਟ ਸਾਨੂੰ ਪਾਓਗੇ ਤਾਂ ਮੈਂ ਜੇਲ੍ਹ ਤੋਂ ਬਚਿਆ ਰਹੂੰਗਾ, ਜੇ ਨਾ ਪਾਈ ਤਾਂ ਫਿਰ ਮੈਨੂੰ ਜੇਲ੍ਹ ਜਾਣਾ ਪੈਣਾ।
ਦੇਖੋ, ਕੇਜਰੀਵਾਲ ਦੀਆਂ ਜੇ ਆਪਾਂ ਵੱਡੇ ਬੰਦੇ ਨੇ, ਬਹੁਤ ਵੱਡੇ ਬੰਦੇ ਨੇ, ਪਰ ਜਿਹਨੇ ਇੱਕ ਵੀ ਗੱਲਾਂ ਕਰ ਲਈਆਂ, ਜਿੰਨੇ ਉਹ ਝੂਠ ਪਿਆਰ ਨਾਲ, ਸਤਿਕਾਰ ਨਾਲ ਔਰ ਟੌਰ ਨਾਲ ਬੋਲਦੇ ਨੇ, ਕੋਈ ਨਹੀਂ ਬੋਲ ਸਕਦਾ। ਉਹ ਕਹਿੰਦੇ ਸੀ ਮੈਂ ਗਨਮੈਨ ਕੋਈ ਨਹੀਂ ਲੈਣਾ। ਮੇਰਾ ਖਿਆਲ ਹੈ ਇਸ ਟਾਈਮ ਪ੍ਰਾਈਮ ਮਿਨਿਸਟਰ ਤੋਂ ਬਾਅਦ ਨੰਬਰ ਦੂਜਾ ਹੋਣਾ ਹੀ ਹੋਣਾ ਸਿਕਿਉਰਿਟੀ ਦਾ, ਇੰਨੀ ਸਿਕਿਉਰਿਟੀ।
ਪੰਜਾਬ ਤੋਂ ਵੀ Z+।
ਪੰਜਾਬ ਤੋਂ ਵੀ Z+ ਹੈ। ਕਈ ਗੱਲਾਂ ਨੇ ਉਹਨਾਂ ਦੀਆਂ, ਉਹਨਾਂ ਦਾ ਘਰ ਵੀ ਦੇਖ ਲਿਆ ਆਮ ਆਦਮੀ ਦਾ। ਮੈਨੂੰ ਤਾਂ ਐਉਂ ਲੱਗਦਾ ਕਿ ਕੇਜਰੀਵਾਲ ਨੇ aam aadmi party ਦਾ ਮਤਲਬ ਇਹ ਰੱਖਿਆ ਵੀ ਆਮ ਬੰਦਾ ਪਾਰਟੀ 'ਚ ਦਾਖਲ ਹੀ ਨਹੀਂ ਹੋਣ ਦੇਣਾ।
ਅੱਛਾ।
ਬਿਲਕੁਲ। ਲੋਕਾਂ ਨੇ ਕੇਜਰੀਵਾਲ ਨੂੰ ਨਹੀਂ, bhagwant mann ਨੂੰ ਵੋਟਾਂ ਪਾਈਆਂ ਸੀ। ਕੇਜਰੀਵਾਲ ਨੂੰ ਭੁਲੇਖਾ ਹੋਏਗਾ, ਦਿਮਾਗ 'ਚੋਂ ਕੱਢ ਦੇਵੇ। ਲੋਕਾਂ ਨੇ bhagwant mann ਨੂੰ ਵੋਟਾਂ ਪਾਈਆਂ ਸੀ ਔਰ ਜਿਸ ਦਿਨ bhagwant mann ਨੂੰ ਖੁੱਲ੍ਹੇ ਹੱਥ ਮਿਲ ਗਏ, ਉਸ ਦਿਨ ਕੁਛ ਬਣੂਗਾ, ਵਰਨਾ ਦੇ
ਇੱਕ ਆਖਰੀ ਸਵਾਲ ਹੈ, ਇਹਨਾਂ ਸਾਰੇ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਸਾਰੇ ਮੁੱਦੇ ਆ ਜਿਹੜੇ ਉਹ ਦੱਬੇ ਕੁਚਲੇ ਪਏ ਆ, ਤੋਹਮਤਬਾਜ਼ੀ ਜ਼ਿਆਦਾ, ਇੱਕ ਦੂਜੇ 'ਚ ਚਿੱਕੜ ਸੁੱਟਿਆ ਜਾ ਰਿਹਾ, ਕੌਣ ਕਿਵੇਂ ਆ, ਇਹ ਸਾਰੀਆਂ ਗੱਲਾਂ ਤਾਂ ਹੋ ਰਹੀਆਂ। ਇੱਕ ਮਾਫੀਆ ਸ਼ਬਦ ਜਿਹੜਾ ਪੰਜਾਬ ਨੂੰ ਲੁੱਟ ਰਿਹਾ ਜਾਂ ਲੁੱਟ ਕੇ ਖਾ ਚੁੱਕਾ ਹੈ, ਇਹ ਮਾਫੀਆ ਸ਼ਬਦ ਆ ਜਿਹੜਾ ਇਹ ਖਤਮ ਹੋਊਗਾ ਕਦੇ ਪੰਜਾਬ 'ਚ?
ਦੇਖੋ, ਜਿਹੜਾ ਵੀ ਆਊਗਾ ਉਹ ਮਾਫੀਆ ਬਣ ਜਾਊਗਾ। ਮੈਂ ਸਰਕਾਰ ਕਹਿ ਰਿਹਾ, ਜਿਹੜੀ ਸਰਕਾਰ ਹੋਊਗੀ ਮਾਫੀਆ ਬਣ ਜਾਊਗੀ। ਮਾਫੀਆ ਤੋਂ ਬਿਨਾਂ ਚੱਲਣਾ ਹੀ ਨਹੀਂ ਹੈ। ਭਾਈ 58,000 ਕਰੋੜ ਰੁਪਇਆ ਰੈਵਨਿਊ ਹੈ ਪੰਜਾਬ ਦਾ ਸਾਲ ਦਾ, 32,000 ਕਰੋੜ ਰੁਪਏ ਦੀਆਂ ਬਿਜਲੀ ਸਮੇਤ ਸਬਸਿਡੀਆਂ ਦੇ ਕੇ ਲੋਕਾਂ ਨੂੰ ਸੁਵਿਧਾਵਾਂ ਦੇਣੇ ਪੈਂਦੀਆਂ, ਜਿਹੜੀਆਂ ਮੁਫਤ ਚੀਜ਼ਾਂ ਦੇਣੇ ਪੈਂਦੀਆਂ 32,000 ਕਰੋੜ ਦੀਆਂ, ਅਤੇ 23,000 ਕਰੋੜ ਰੁਪਏ ਵਿਆਜ ਦੇਣੇ ਪੈਂਦਾ, 23,000 ਕਰੋੜ ਰੁਪਏ ਸਾਲ ਦਾ ਵਿਆਜ ਦੇਣੇ ਪੈਂਦਾ।
ਜੀ।
ਤਨਖਾਹਾਂ ਕਿੱਥੋਂ ਦੇਣੀਆਂ ਹੈ, ਡਿਵੈਲਪਮੈਂਟ ਕਿੱਥੋਂ ਕਰਨੀ ਹੈ? ਆਪਣੇ ਆਪ ਮਾਫੀਆ ਬਣਨਾ ਪੈਣਾ, ਮਾਫੀਆ ਸਾਰੀ।
ਮਤਲਬ ਮਾਡਲ ਬਦਲਣਾ ਪਏਗਾ ਸਾਰਾ, ਰੈਵਨਿਊ ਦਾ ਵੀ ਤੇ ਦੂਜਾ ਵੀ।
ਬਿਲਕੁਲ ਬਦਲ। ਜਦੋਂ ਇਹ ਮੇਰਾ ਤਾਂ ਮੰਨਣਾ ਹੈ ਵੀ ਜਦੋਂ ਇਹ 92 ਜਿੱਤ ਕੇ ਆ ਗਏ ਸੀ MLA, 92 ਦੇ 92 ਐਮਐਲਏ ਚੰਦ ਐਮਐਲਏ ਨੇ ਪੈਸੇ ਲਗਾਏ ਸੀ, ਬਾਕੀ ਇਹਨਾਂ ਨੇ ਪੈਸੇ ਨਹੀਂ ਲਗਾਏ ਸੀ, ਕਿਸੇ ਨੂੰ ਕੋਈ ਟਕਾ ਨਹੀਂ ਦਿੱਤਾ ਸੀ। ਔਰ ਪਤਾ ਨਹੀਂ ਕਿੱਦਾਂ ਕਿੱਦਾਂ ਮਤਲਬ ਕਿ ਲੋਕਾਂ ਨੇ ਕੋਈ ਐਮਐਲਏ ਨੂੰ ਜਾਣਦੇ ਵੀ ਨਹੀਂ ਸੀ, ਵੋਟਾਂ ਪਾਈਆਂ ਲੋਕਾਂ ਨੇ, ਪਛਾਣਿਆ ਵੀ ਨਹੀਂ, ਪੁੱਛਿਆ ਵੀ ਨਹੀਂ, bhagwant mann ਨੂੰ ਦੇਖਦੇ ਸੀ ਲੋਕੀ ਜਾਂ ਝਾੜੂ ਨਿਸ਼ਾਨ, ਜਾਂ ਹਾਂ ਇੱਦਾਂ ਕਹ ਲਓ ਝਾੜੂ ਨਿਸ਼ਾਨ ਨੂੰ ਦੇਖਦੇ ਸੀ, ਜਾਂ ਲੋਕੀ ਅੱਕੇ ਪਏ ਸੀ ਦੋਨਾਂ ਪਾਰਟੀਆਂ ਕੋਲੋਂ।
ਜਾਂ ਝਾੜੂ ਨਿਸ਼ਾਨ।
ਜਦੋਂ ਜਿੱਤ ਗਏ ਤੇ ਇਹ ਆਪਣੇ ਆਪ ਨੂੰ ਇੰਟੈਲੈਕਚੁਅਲ ਕਹਿੰਦੇ, ਇਹਨਾਂ ਨੂੰ ਪਤਾ ਲੱਗ ਗਿਆ ਅਸੀਂ ਜਿੱਤ ਗਏ ਹਾਂ, ਤੇ ਇਹਨਾਂ ਨੂੰ ਸਮਝ ਆਉਣਾ ਚਾਹੀਦਾ ਸੀ ਵੀ ਜਿਹੜੀਆਂ ਬੇਮਤਲਬ ਦੀਆਂ ਅਸੀਂ ਸਕੀਮਾਂ ਅਨਾਉਂਸ ਕੀਤੀਆਂ ਹੋਈਆਂ, ਹੱਥ ਜੋੜ ਦਿੰਦੇ ਲੋਕਾਂ ਅੱਗੇ, ਹੱਥ ਜੋੜ ਦਿੰਦੇ, ਭਾਈ ਆਪਾਂ ਨਹੀਂ ਦੇ ਸਕਦੇ, ਰੈਵਨਿਊ ਨਹੀਂ ਹੈਗਾ ਪੰਜਾਬ ਦਾ, ਪੰਜਾਬ ਆਪੇ ਪੈਰਾਂ 'ਤੇ ਖੜ੍ਹਾ ਹੋ ਜਾਂਦਾ। ਪਰ ਨਹੀਂ, ਕਿਉਂਕਿ ਇਹ ਸਿਆਸਤ ਕਰਨ ਆਏ ਨੇ, ਜੇ ਸਿਆਸਤ ਕਰਨਗੇ ਤਾਂ ਮਾਫੀਆ ਬਣਨਗੇ।
ਇੱਕ ਟਿੱਪਣੀ, ਚਲੋ ਤੁਸੀਂ ਗੱਲਾਂ ਸੂਝਵਾਨ ਕਰਦੇ ਹੋ, ਸ਼੍ਰੋਮਣੀ ਅਕਾਲੀ ਦਲ ਦੀ ਲੈਣੀ ਚਾਹੁੰਦੇ ਆ, ਕਿਉਂਕਿ ਉਹ ਖੇਤਰੀ ਪਾਰਟੀ ਇਕਲੌਤੀ ਕਹਿੰਦੀ ਹੈ ਕਿ ਅਸੀਂ ਆ, ਸਾਡੀ ਲੜਾਈ ਬਾਕੀ ਸਾਰੀਆਂ ਦਿੱਲੀ ਵਾਲੀਆਂ ਨਾਲ ਆ। ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਬਚਾਓ ਯਾਤਰਾ ਕੱਢੀ, ਉਹਦੀ ਸਮਾਪਤੀ ਕਰ ਦਿੱਤੀ ਹੈ, ਪ੍ਰਚਾਰ ਕੀਤਾ। ਸ਼੍ਰੋਮਣੀ ਅਕਾਲੀ ਦਲ ਨੂੰ ਖੜਾ ਕਿੱਥੇ ਦੇਖਦੇ ਹੋ? ਕੀ ਉਹ ਰਿਵਾਈਵਲ ਵੱਲ ਵਧੇਗਾ ਜਾਂ ਫਿਰ ਗੱਲਾਂ ਉੱਥੇ ਦੀਆਂ ਉੱਥੇ?
ਦੇਖੋ, ਮੈਂ ਇੱਕ ਗੱਲ ਦੱਸਾਂ, ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ ਸਭ ਤੋਂ ਵੱਡੀ ਜ਼ਰੂਰ ਹੈ, ਇਕੱਲੀ ਨਹੀਂ ਹੈ, ਖੇਤਰੀ ਪਾਰਟੀਆਂ ਹੋਰ ਵੀ ਹੈਗੀਆਂ। ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲੀ ਪਾਰਟੀ ਖੇਤਰੀ ਪਾਰਟੀ ਸਭ ਤੋਂ ਵੱਡੀ ਪਾਰਟੀ ਹੈ, ਇਸ ਗੱਲ ਨੂੰ ਕੋਈ ਇਨਕਾਰ ਨਹੀਂ ਮੈਂ ਕਰਦਾ, ਔਰ ਦੁਬਾਰਾ ਆਏਗੀ ਵੀ ਜ਼ਰੂਰ, ਮੇਰਾ ਮੰਨਣਾ ਹੈ ਦੁਬਾਰਾ ਜ਼ਰੂਰ ਆਏਗੀ। ਪਰ ਇੱਕ ਮੈਂ ਛੋਟੀ ਜਿਹੀ ਗੱਲ ਇੱਥੇ ਜ਼ਰੂਰ ਕਰੂੰਗਾ, ਨੂੰ ਚਾਹੇ ਪੰਚ ਸਮਝ ਲਓ, ਚਾਹੇ ਮੇਰਾ ਸਟਾਇਰ ਸਮਝ ਲਓ, ਜਦੋਂ ਕਹਿੰਦਾ ਯਾਤਰਾ ਕਰਦੇ ਨਾ ਪੰਜਾਬ ਬਚਾਓ, ਤਾਂ ਫਿਰ ਮਨ 'ਚ ਖਿਆਲ ਆਉਂਦਾ ਵੀ ਬਚਾਉਣਾ ਕਿਹਨਾਂ ਕੋਲੋਂ ਹੈ ਤੇ ਡੋਬਿਆ ਕਿਹਨਾਂ ਨੇ ਸੀ, ਇੰਨਾ ਕੀ ਖਿਆਲ ਆਉਂਦਾ ਬਸ।